ਮੈਂ ਮੁਖਤਿਆਰ ਸਿੰਘ ਬੋਲ ਰਿਹਾ ਜੀ, ਸੋਗੀ ਹਾਰਡਵੇਅਰ ਸਟੋਰ ਦਾ ਮਾਲਕ। ਮੈਂ ਹੀ ਰਾਤ ਤਕਰੀਬਨ 8:30 ਵਜੇ ਦੁਕਾਨਾਂ ਬੰਦ ਕਰਕੇ ਗਏ ਆ ਤੇ ਸਵੇਰੇ ਜਦੋਂ ਅਸੀਂ ਆਏ ਆ, ਆ ਕੇ ਦੁਕਾਨ ਖੋਲ੍ਹੀ ਆ 9 ਵਜੇ ਤੇ ਥੱਲੇ ਇਦਾਂ ਮਤਲਬ ਪਿੱਛੋਂ ਉਹਨਾਂ ਨੇ ਦੁਕਾਨ ਪਾੜੀ ਆ ਤੇ ਤਕਰੀਬਨ ਉੱਤੋਂ ਦੁਕਾਨ ਥੱਲਿਓਂ ਦੀ ਲੰਘ ਕੇ ਉੱਪਰਲੇ ਪੋਰਸ਼ਨ 'ਚ ਆ ਕੇ ਉਹਨਾਂ ਨੇ ਤੇ ਕੋਈ ਲੱਖ ਕੁ ਰੁਪਏ ਦਾ ਮਾਲ ਜਿਹੜਾ ਉਹ ਲੈ ਗਿਆ ਕੱਢ ਕੇ, ਜਿਹੜਾ ਪਿੱਤਲ ਪੁੱਤਲ ਦਾ ਸੀ ਜਾਂ ਸਟੀਲ ਦਾ ਸੀ, ਉਹ ਲੈ ਗਏ ਕੱਢ ਕੇ। ਉਹ ਸਵੇਰੇ ਅਸੀਂ ਗਏ ਸੀ ਥਾਣੇ ਤੇ ਉਹ ਥਾਣੇ ਵਾਲੇ ਮੌਕਾ ਦੇਖ ਕੇ ਆ ਗਏ। ਦੇਖ ਕੇ ਚਲੇ, ਉਹ ਲਿਖ ਕੇ ਲੈ ਗਏ ਜੀ, ਰਿਪੋਰਟ ਲਿਖ ਕੇ ਚਲ ਗਏ ਸੀ ਤੇ ਕਹਿੰਦੇ ਵੀ ਦੇਖਦੇ ਹਾਂ ਅਸੀਂ, ਪਤਾ ਨਹੀਂ ਹੁਣ ਕੀ ਕਰਦੇ ਆ।
ਕੀ ਆਸ਼ਵਾਸਨ ਦਿੱਤਾ ਉਹਨਾਂ ਨੇ? ਪ੍ਰਸ਼ਾਸਨ ਦਾ
ਤੇ ਜਿਹੜਾ ਚੋਰਾਂ ਨੂੰ ਨੱਥ ਪਾਓ, ਜਿੰਨੇ ਵੀ ਇਹ ਹੈਗੇ ਨੇ, ਮੈਂ ਨਸ਼ੇ ਨੁਸ਼ੇ ਵਾਲੇ ਬੰਦੇ ਲੱਗਦੇ ਆ ਸਾਨੂੰ, ਜੋ ਵੀ ਹੈਗਾ ਇਹਨਾਂ ਦਾ। ਇਹ ਰਾਤ ਨੂੰ ਥੋੜੀ ਪ੍ਰੋਬਲਮ ਪ੍ਰੂਬਲਮ ਕਰਨ ਤੇ ਆਪੇ ਪਤਾ ਲੱਗਦਾ। ਹੁਣ ਜ਼ਿੰਮੇਵਾਰੀ ਤਾਂ ਉਹਨਾਂ ਦੀ ਬਣਦੀ ਆ ਚੋਰਾਂ ਨੂੰ ਨੱਥ ਪਾਣੀ। ਬਾਕੀ ਇਹ ਆ ਵੀ ਇਹਨਾਂ ਨੂੰ ਕੰਟਰੋਲ ਤੇ ਹੋਣਾ ਚਾਹੀਦਾ ਨਾ, ਤੇ ਫੇਰ ਹੀ ਗੱਲ ਬਣਨੀ ਹੈ। ਜਿੱਦਾਂ ਸਾਡਾ ਨੁਕਸਾਨ ਹੋਇਆ, ਅਸੀਂ ਤੇ ਕਹਿੰਦੇ ਕੱਲ ਨੂੰ ਹੋਰ ਕਿਸੇ ਦਾ ਨੁਕਸਾਨ ਨਾ ਹੋਏ।
ਵੀਰ ਹਾਰਡਵੇਅਰ ਸਟੋਰ ਬ੍ਰਹਮਪੁਰ। ਰਾਤੀ ਅਸੀਂ ਕੋਈ 8 ਵਜੇ ਗਿਆ ਦੁਕਾਨਾਂ ਬੰਦ ਕਰਕੇ ਆਪਣੀਆਂ ਤੇ ਬਾਅਦ ਸਵੇਰੇ ਅਸੀਂ ਆਏ 8 ਵਜੇ, ਦੇਖਿਆ ਤੇ ਆ ਗਏ ਕੰਮ ਹੋਇਆ ਗਏ। 25-30 ਹਜ਼ਾਰ ਦਾ ਨੁਕਸਾਨ ਹੋਇਆ, ਕੋਈ ਇੰਨਾ ਕੁ ਹੋਈ ਹੈ।
ਕੀ ਕੀ ਲੈ ਗਏ ਸਰ?
ਪੇਂਟ ਦੀਆਂ ਬਾਲਟੀਆਂ ਨਿਕਾਲੀ ਖੜੀਆਂ ਸਰ।
ਪੇਂਟ ਦੀਆਂ ਬਾਲਟੀਆਂ ਪਈਆਂ ਹੁੰਦੀਆਂ ਉੱਧਰ।
ਤੇ ਪੁਲਿਸ ਨੇ
ਇਹ ਰਿਪੋਰਟ ਕੀਤੀ ਉਹਨਾਂ ਨੂੰ, ਉਹ ਵੇਖ ਕੇ ਚਲ ਗਏ ਆ।
ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
ਉਹਨਾਂ ਨੇ ਇਹੋ ਹੀ ਕਿਹਾ ਵੀ ਚਲੋ ਦੇਖਭਾਲ ਰੱਖੇ ਕਰੋ, ਇਹੋ ਹੀ ਕਿਹਾ ਉਹਨਾਂ ਨੇ ਬਸ। ਬਾਕੀ ਹੁਣ ਤੁਸੀਂ ਧਿਆਨ ਤੋਂ ਰੱਖੋ।
ਬਸ ਧਿਆਨ ਧਿਆਨ ਰੱਖਿਓ। ਰਿਪੋਰਟ ਲੈ ਗਏ ਆ।
ਰਿਪੋਰਟ ਲਿਖ ਕੇ ਲੈ ਗਏ ਆ ਉਹ।
ਕੀ ਮੰਗ ਕਰਦਾ ਪ੍ਰਸ਼ਾਸਨ?
ਪ੍ਰਸ਼ਾਸਨ ਨੇ ਮੰਗ ਕੀ ਕਰਨੀ, ਉਹਨਾਂ ਕਹਿਣਾ ਹੁਣ ਨਾਂ ਦੱਸੋ ਕਿਹਦੇ ਨਾਂ ਕਿਹਦੇ ਦੱਸੀਏ ਅਸੀਂ।
ਮੰਗ ਇਹੋ ਹੀ ਹੈ ਵੀ ਬਸ ਜਿਹੜਾ ਚਾਂਸ ਹੋ ਗਿਆ, ਅੱਗੇ ਤੋਂ ਨਾ ਚਾਂਸ ਹੋਇਆ ਕਰੇ ਇਹੋ ਜਿਹਾ, ਥੋੜਾ ਅਵੇਅਰਨੈਸ ਹੋਏ।
ਹਾਂਜੀ, ਥੋੜਾ ਜਿਹਾ, ਹਾਂ, ਥੋੜੀ ਜਿਹੀ ਡਿਊਟੀ ਆਪਣੇ ਹਿਸਾਬ ਨਾਲ ਦੇਣ ਤੇ ਨੁਕਸਾਨ ਨਾ ਹੋਵੇ ਇਹੋ ਜਿਹਾ। ਥਾਣੇ ਦੇ ਬਿਲਕੁਲ ਨਜ਼ਦੀਕ ਤੇ ਹੈਗਾ।
ਪੁਲਿਸ ਦੀ ਅਣਗਹਿਲੀ ਸਮਝਦੇ ਜੀ?
ਤੇ ਹੈਗੀ ਮਾੜੀ ਮੋਟੀ ਜਿਹੜੀ ਹੈਗੀ ਆ ਪਰ।
ਮੈਂ ਮੁਖਤਿਆਰ ਸਿੰਘ ਬੋਲ ਰਿਹਾ ਜੀ, ਸੋਗੀ ਹਾਰਡਵੇਅਰ ਸਟੋਰ ਦਾ ਮਾਲਕ। ਮੈਂ ਹੀ ਰਾਤ ਤਕਰੀਬਨ 8:30 ਵਜੇ ਦੁਕਾਨਾਂ ਬੰਦ ਕਰਕੇ ਗਏ ਆ ਤੇ ਸਵੇਰੇ ਜਦੋਂ ਅਸੀਂ ਆਏ ਆ, ਆ ਕੇ ਦੁਕਾਨ ਖੋਲ੍ਹੀ ਆ 9 ਵਜੇ ਤੇ ਥੱਲੇ ਇਦਾਂ ਮਤਲਬ ਪਿੱਛੋਂ ਉਹਨਾਂ ਨੇ ਦੁਕਾਨ ਪਾੜੀ ਆ ਤੇ ਤਕਰੀਬਨ ਉੱਤੋਂ ਦੁਕਾਨ ਥੱਲਿਓਂ ਦੀ ਲੰਘ ਕੇ ਉੱਪਰਲੇ ਪੋਰਸ਼ਨ 'ਚ ਆ ਕੇ ਉਹਨਾਂ ਨੇ ਤੇ ਕੋਈ ਲੱਖ ਕੁ ਰੁਪਏ ਦਾ ਮਾਲ ਜਿਹੜਾ ਉਹ ਲੈ ਗਿਆ ਕੱਢ ਕੇ, ਜਿਹੜਾ ਪਿੱਤਲ ਪੁੱਤਲ ਦਾ ਸੀ ਜਾਂ ਸਟੀਲ ਦਾ ਸੀ, ਉਹ ਲੈ ਗਏ ਕੱਢ ਕੇ।
ਉਹ ਸਵੇਰੇ ਅਸੀਂ ਗਏ ਸੀ ਥਾਣੇ ਤੇ ਉਹ ਥਾਣੇ ਵਾਲੇ ਮੌਕਾ ਦੇਖ ਕੇ ਆ ਗਏ। ਦੇਖ ਕੇ ਚਲੇ, ਉਹ ਲਿਖ ਕੇ ਲੈ ਗਏ ਜੀ, ਰਿਪੋਰਟ ਲਿਖ ਕੇ ਚਲ ਗਏ ਸੀ ਤੇ ਕਹਿੰਦੇ ਵੀ ਦੇਖਦੇ ਹਾਂ ਅਸੀਂ, ਪਤਾ ਨਹੀਂ ਹੁਣ ਕੀ ਕਰਦੇ ਆ।
ਕੀ ਆਸ਼ਵਾਸਨ ਦਿੱਤਾ ਉਹਨਾਂ ਨੇ? ਪ੍ਰਸ਼ਾਸਨ ਦਾ
ਤੇ ਜਿਹੜਾ ਚੋਰਾਂ ਨੂੰ ਨੱਥ ਪਾਓ, ਜਿੰਨੇ ਵੀ ਇਹ ਹੈਗੇ ਨੇ, ਮੈਂ ਨਸ਼ੇ ਨੁਸ਼ੇ ਵਾਲੇ ਬੰਦੇ ਲੱਗਦੇ ਆ ਸਾਨੂੰ ਤੇ। ਜੋ ਵੀ ਹੈਗਾ ਇਹਨਾਂ ਦਾ ਇਹ ਰਾਤ ਨੂੰ ਥੋੜੀ ਪ੍ਰੋਬਲਮ ਪ੍ਰੂਬਲਮ ਕਰਨ ਤੇ ਆਪੇ ਪਤਾ ਲੱਗਦਾ। ਹੁਣ ਜ਼ਿੰਮੇਵਾਰੀ ਤਾਂ ਉਹਨਾਂ ਦੀ ਬਣਦੀ ਆ ਚੋਰਾਂ ਨੂੰ ਨੱਥ ਪਾਣੀ। ਬਾਕੀ ਇਹ ਆ ਵੀ ਇਹਨਾਂ ਨੂੰ ਕੰਟਰੋਲ ਤੇ ਹੋਣਾ ਚਾਹੀਦਾ ਨਾ, ਤੇ ਫੇਰ ਹੀ ਗੱਲ ਬਣਨੀ ਹੈ। ਜਿੱਦਾਂ ਸਾਡਾ ਨੁਕਸਾਨ ਹੋਇਆ, ਅਸੀਂ ਤੇ ਕਹਿੰਦੇ ਕੱਲ ਨੂੰ ਹੋਰ ਕਿਸੇ ਦਾ ਨੁਕਸਾਨ ਨਾ ਹੋਏ।
ਵੀਰ ਹਾਰਡਵੇਅਰ ਸਟੋਰ ਬ੍ਰਹਮਪੁਰ। ਰਾਤੀ ਅਸੀਂ ਕੋਈ 8 ਵਜੇ ਗਿਆ ਦੁਕਾਨਾਂ ਬੰਦ ਕਰਕੇ ਆਪਣੀਆਂ, ਤੇ ਬਾਅਦ ਸਵੇਰੇ ਅਸੀਂ ਆਏ 8 ਵਜੇ, ਦੇਖਿਆ ਤੇ ਆ ਗਏ ਕੰਮ ਹੋਇਆ ਗਏ 25-30 ਹਜ਼ਾਰ ਦਾ ਨੁਕਸਾਨ ਹੋਇਆ, ਕੋਈ ਨਕਜਾ ਹੋਈ ਹੈ। ਪੇਂਟ ਪੇਂਟ ਦੀਆਂ ਬਾਲਟੀ ਨਿਕਾਲੀ ਖੜੀ ਸਰ।
ਕੀ ਕੀ ਲੈ ਗਏ ਸਰ?
ਪੇਂਟ ਦੀਆਂ ਬਾਲਟੀਆਂ ਪਈਆਂ ਹੁੰਦੀਆਂ ਉੱਧਰ।
ਤੇ ਪੁਲਿਸ ਨੇ
ਇਹ ਰਿਪੋਰਟ ਕੀਤੀ ਉਹਨਾਂ ਨੂੰ, ਉਹ ਵੇਖ ਕੇ ਚਲ ਗਏ ਆ।
ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
ਉਹਨਾਂ ਨੇ ਇਹੋ ਹੀ ਕਿਹਾ ਵੀ ਚਲੋ ਦੇਖਭਾਲ ਰੱਖੇ ਕਰੋ, ਇਹੋ ਹੀ ਕਿਹਾ ਉਹਨਾਂ ਨੇ ਬਸ। ਬਾਕੀ ਹੁਣ ਤੁਸੀਂ ਧਿਆਨ ਤੋਂ ਰੱਖੋ।
ਬਸ ਧਿਆਨ ਧਿਆਨ ਰੱਖਿਓ, ਰਿਪੋਰਟ ਲੈ ਗਏ ਉਹ।
ਰਿਪੋਰਟ ਲਿਖ ਕੇ ਲੈ ਗਏ ਆ ਉਹ।
ਕੀ ਮੰਗ ਕਰਦਾ ਪ੍ਰਸ਼ਾਸਨ?
ਪ੍ਰਸ਼ਾਸਨ ਨੇ ਮੰਗ ਕੀ ਕਰਨੀ, ਹੁਣ ਕਹਿਣਾ ਹੁਣ ਨਾਂ ਦੱਸੋ ਕਿਹਦੇ ਨਾਂ ਕਿਹਦੇ ਦੱਸੀਏ ਅਸੀਂ।
ਮੰਗ ਇਹੋ ਹੀ ਹੈ ਵੀ ਬਸ ਜਿਹੜਾ ਚਾਂਸ ਹੋ ਗਿਆ, ਅੱਗੇ ਤੋਂ ਨਾ ਚਾਂਸ ਹੋਇਆ ਕਰੇ ਇਹੋ ਜਿਹਾ, ਥੋੜਾ ਅਵੇਅਰਨੈਸ ਹੋਏ।
ਹਾਂਜੀ, ਥੋੜਾ ਜਿਹਾ ਹਾਂ, ਥੋੜੀ ਜਿਹੀ ਡਿਊਟੀ ਆਪਣੇ ਹਿਸਾਬ ਨਾਲ ਦੇਣ ਤੇ ਨੁਕਸਾਨ ਨਾ ਹੋਵੇ ਇਹੋ ਜਿਹਾ। ਥਾਣੇ ਦੇ ਬਿਲਕੁਲ ਨਜ਼ਦੀਕ ਤੇ ਹੈਗਾ।
ਪੁਲਿਸ ਦੀ ਅਣਗਹਿਲੀ ਸਮਝਦੇ ਜੀ?
ਤੇ ਹੈਗੀ ਮਾੜੀ ਮੋਟੀ ਜਿਹੜੀ ਹੈਗੀ ਆ ਪਰ।